ਦੇਖੋ ਜੀ, ਮੈਂ ਹੈਗਾ ਪੰਜਾਬ ਰੋਡਵੇਜ਼ ਪੀਆਰਟੀਸੀ ਪਨਬੱਸ ਕੰਟਰੈਕਟ ਵਰਕਰ ਯੂਨੀਅਨ ਪੱਚੀ ਗਿਆਰਾਂ ਦਾ ਬਟਾਲਾ ਡਿਪੂ ਦਾ ਸਰਪ੍ਰਸਤ ਔਰ ਇਹ ਸਬ ਡਿਪੂ ਗੁਰਦਾਸਪੁਰ ਸਾਡਾ ਬਣਦਾ ਰੋਡਵੇਜ਼ ਦਾ। ਇਸ ਬੱਸ ਸਟੈਂਡ ਦੇ ਵਿੱਚ ਨਵੇਂ ਬਣੇ ਨੂੰ ਬੜਾ ਚਿਰ ਹੋ ਗਿਆ, ਪਰ ਸਾਨੂੰ ਸਮੱਸਿਆਵਾਂ ਆ ਰਹੀਆਂ ਨੇ ਜਿਹੜੀਆਂ ਜ਼ਿਆਦਾਤਰ। ਇੱਕ ਤੇ ਸਰ ਇੱਥੇ ਕੋਈ ਇਨਕੁਆਇਰੀ ਨਹੀਂ ਹੈਗੀ। ਜੇ ਸਵਾਰੀਆਂ ਨੇ ਜਾਂ ਕੋਈ ਨੇ ਪੁੱਛਣਾ ਹੋਵੇ ਤੇ ਉਹ ਸਵਾਰੀ ਕਿੱਦਾਂ ਪੁੱਛੂਗੀ? ਕੋਈ ਇਨਕੁਆਇਰੀ ਜਿਹੜੀ ਉਹ ਨਹੀਂ ਹੈਗੀ। ਔਰ ਸਭ ਤੋਂ ਵੱਡੀ ਗੱਲ ਵੀ ਇੱਥੇ ਕੋਈ ਪੁਲਿਸ ਪ੍ਰੋਟੈਕਸ਼ਨ ਨਹੀਂ ਹੈਗੀ, ਕਿਉਂਕਿ ਬਾਹਰੀ ਰਾਜਾਂ ਤੋਂ ਵੀ ਲੋਕ ਇੱਥੇ ਆਉਂਦੇ ਨੇ, ਹਿਮਾਚਲ ਤੋਂ, ਜੇ ਐਂਡ ਕੇ ਤੋਂ। ਜੇ ਕੋਈ ਕਿਸੇ ਨੂੰ ਰਾਤ ਬਰਾਤ ਕਿਸੇ ਕੁੜੀ ਨੂੰ ਜਾਂ ਕਿਸੇ ਬੱਚੇ ਨੂੰ ਹਨੇਰਾ ਹੋ ਜਾਂਦਾ ਤਾਂ ਉਹ ਇੱਥੇ ਕਿੱਥੇ ਰਹੂਗਾ? ਕੋਈ ਪ੍ਰੋਟੈਕਸ਼ਨ ਨਹੀਂ ਹੈਗੀ। ਔਰ ਥਰਡ ਜਿਹੜੀ ਸਭ ਤੋਂ ਵੱਡੀ ਸਮੱਸਿਆ ਵਾ ਆ ਰਹੀਆਂ ਜੀ, ਜਿਹੜੀਆਂ ਬੱਸ ਸਟੈਂਡ ਦੇ ਵਿੱਚ ਕਾਰਾਂ, ਸਕੂਟਰ ਆਮ ਤੌਰ ਤੇ ਵੇਖੇ ਜਾ ਰਹੇ ਨੇ, ਜਿਹੜੇ ਸਾਡੀਆਂ ਗੱਡੀਆਂ ਨਾਲ ਟੱਚ ਹੁੰਦੇ ਨੇ, ਲੜਾਈ ਝਗੜਾ ਹੁੰਦਾ। ਔਰ ਉਹਦਾ ਮੁੱਖ ਕਾਰਨ ਇਹ ਹੈ ਕਿ ਬੱਸ ਸਟੈਂਡ ਦੇ ਜਿਹੜੇ ਬਾਉਂਡਰੀ ਵਾਲ ਨਹੀਂ ਹੈਗੀ, ਬੂਮ ਬੈਰੀਅਰ ਨਹੀਂ ਲੱਗੇ, ਕਿਉਂਕਿ ਜੇ ਕੋਈ ਬੱਸ ਐਂਟਰ ਹੁੰਦੀ ਹੈ ਤੇ ਉਹ ਬੂਮ ਬੈਰੀਅਰ ਚੁੱਕਿਆ ਜਾਵੇ, ਬਾਹਰ ਜਾਂਦੀ ਹੈ ਤਾਂ ਬੰਦ ਹੋਇਆ ਜਾਵੇ। ਇਹ ਤਿੰਨ ਚਾਰ ਸਮੱਸਿਆਵਾਂ ਨੇ ਜਿਹੜੀਆਂ ਸਾਡੀਆਂ ਇਹ ਬਾਰ-ਬਾਰ ਅਸੀਂ ਲਿਖਤੀ ਵੀ ਦੇ ਚੁੱਕੇ ਹਾਂ ਔਰ ਤੁਹਾਡੇ ਮਾਧਿਅਮ ਵੀ ਦੇ ਰਹੇ ਹਾਂ। ਜੇ ਇਹਨਾਂ ਨੇ ਕੋਈ ਸਾਡਾ ਹੱਲ ਨਾ ਕੀਤਾ ਤਾਂ ਮੈਂ ਇੱਕ ਮਹੀਨੇ ਤੱਕ, ਇੱਕ ਮਹੀਨੇ ਬਾਅਦ ਇਹ ਪਰਚੀ ਬੰਦ ਕਰਾਂਗੇ। ਬੱਸ ਸਟੈਂਡ ਦੇ ਉੱਤੇ ਕੋਈ ਬੱਸ ਸਾਡੀ ਨਾ ਮਿੰਨੀ, ਨਾ ਵੱਡੀ, ਨਾ ਪ੍ਰਾਈਵੇਟ, ਨਾ ਸਰਕਾਰੀ, ਕੋਈ ਪਰਚੀ ਨਹੀਂ ਲਊਗੀ ਔਰ ਇਹਦੀ ਜ਼ਿੰਮੇਵਾਰੀ ਪੂਰੇ ਦੇ ਪੂਰੇ ਤੌਰ ਤੇ ਨਗਰ ਨਿਗਮ ਦੀ ਹੋਊਗੀ।
ਲੱਗਦਾ ਨਹੀਂ ਕਿ ਐਂਟਰੀ ਗੇਟ ਤੇ ਹੀ ਬੰਦ ਹੋ ਜਾਣੀਆਂ ਚਾਹੀਦੀਆਂ ਜਿਹੜੀਆਂ ਵਹੀਕਲ ਅੰਦਰ ਆਉਂਦੇ, ਫੋਰ ਵੀਲਰ ਵਗੈਰਾ, ਕਿਉਂਕਿ ਪਾਰਕਿੰਗ ਵੱਲੋਂ ਜਗ੍ਹਾ ਬਣੀ ਦੀ ਹੈ?
ਸ਼੍ਰੀਮਾਨ ਜੀ, ਇਹਦੀ ਵਿਆਖਿਆ ਕਰਨ ਦੀ ਲੋੜ ਨਹੀਂ, ਟੂ the point ਆ। ਬੂਮ ਬੈਰੀਅਰ ਲੱਗ ਜਾਣ, ਸਾਰੇ ਕੰਮ ਹੋ ਜਾਣਗੇ।
ਠੇਕੇਦਾਰ ਨੂੰ ਇਸ ਬਾਰੇ ਮਿਲੇ ਹੋ?
I don't know, ਮੈਂ ਉਸ ਠੇਕੇਦਾਰ ਨੂੰ ਨਹੀਂ ਜਾਣਦਾ, ਮੈਂ ਤਾਂ ਚੇਅਰਮੈਨ ਸਾਹਿਬ ਨੂੰ ਜਾਣਦਾ।
ਐਡਮਿਨਿਸਟ੍ਰੇਸ਼ਨ ਨੂੰ ਮਿਲੇ ਹੋ?
ਜੀ, ਉਹਨਾਂ ਨੂੰ ਉਹਨਾਂ ਨੂੰ ਉਹਨਾਂ ਨੂੰ ਲਿਖਤੀ ਅਸੀਂ ਦੇ ਚੁੱਕੇ ਹਾਂ, ਜੀਐਮ ਪੰਜਾਬ ਰੋਡਵੇਜ਼ ਬਟਾਲੇ ਨੂੰ ਵੀ, ਔਰ ਉਹਨਾਂ ਨੇ ਅੱਜ ਮੈਨੂੰ ਕਿਹਾ ਵੀ ਮੈਂ ਲੈਂਡਲਾਈਨ ਨੰਬਰ ਲਵਾ ਰਿਹਾ, ਇਨਕੁਆਇਰੀ ਉੱਥੇ ਆਫਿਸ ਖੋਲ ਰਿਹਾ। ਉਹਨਾਂ ਦਾ ਬੜਾ ਧੰਨਵਾਦ ਹੈ। ਔਰ ਫਿਰ ਚੇਅਰਮੈਨ ਸਾਹਿਬ ਨਾਲ ਉਹਨਾਂ ਨੂੰ ਅਸੀਂ ਲਿਖਤੀ ਨੋਟਿਸ ਦੇ ਚੁੱਕੇ ਹਾਂ, ਉਹਨਾਂ ਨੇ ਅਜੇ ਤੱਕ ਸੱਦਿਆ ਨਹੀਂ ਸਾਨੂੰ।
ਬਟਾਲੇ ਤੋਂ, ਸੌਰੀ, ਮੁਕੇਰੀਆਂ ਤੋਂ, ਜਲੰਧਰ ਤੋਂ, ਪਠਾਨਕੋਟ ਤੋਂ ਆਉਣ ਵਾਲੀਆਂ ਬੱਸਾਂ ਨੂੰ ਇੱਕ ਕਿਲੋਮੀਟਰ ਤੱਕ
ਰੋਂਗ ਸਾਈਡ ਆਉਣਾ ਪੈਂਦਾ ਜੀ, ਰੋਂਗ ਸਾਈਡ ਆਉਣਾ ਪੈਂਦਾ।
ਅਹ, ਥੋੜੇ ਦਿਨਾਂ ਪਹਿਲੇ ਜਾਂ ਪਹਿਲੇ ਕੋਈ ਦੁਰਘਟਨਾ ਵਗੈਰਾ ਪੇਸ਼ ਆਈ ਹੋਵੇ?
ਹੋਈ ਹੈ ਜੀ, ਇੱਥੇ ਤਕਰੀਬਨ ਇੱਕ ਟਰਾਲੀ ਵਾਲਿਆਂ ਨੇ ਲੜ ਪਈ ਸੀ ਬੱਸ ਵਾਲੇ ਸਾਡੇ। ਉਹ ਵਿਚਾਰਾ ਆਪਣੀ ਸਾਈਡ ਤੇ ਸੀ ਟਰਾਲੀ ਵਾਲਾ। ਸਾਡੀਆਂ ਬੱਸਾਂ ਗਲਤ ਨੇ ਕਿਉਂਕਿ ਰੋਂਗ ਸਾਈਡ ਆਉਂਦਾ। ਇਹਦਾ ਪ੍ਰੋਪਰ ਜਿਹੜਾ ਉਹ ਮੈਪ ਨਹੀਂ ਬਣਾਇਆ ਗਿਆ ਬੱਸ ਸਟੈਂਡ ਦਾ, ਇਸੇ ਕਰਕੇ ਅਸੀਂ ਤੁਹਾਨੂੰ ਸੱਦਿਆ ਸੀ ਤੇ
ਮਤਲਬ ਝੁਕਣਾ ਬੱਸਾਂ ਵਾਲਿਆਂ ਨੂੰ ਪੈਂਦਾ ਰੋਂਗ?
ਜੀ, ਸਾਨੂੰ ਅਹ, ਸਹੀ ਅਸੀਂ ਗਲਤ ਹਾਂ। ਜਦੋਂ ਅਸੀਂ ਰੋਂਗ ਸਾਈਡ ਆਉਂਦੇ ਹਾਂ, ਅਸੀਂ ਗਲਤ ਹਾਂ। ਟ੍ਰੈਫਿਕ ਜਾਮ ਹੁੰਦਾ, ਰੋਜ਼ ਤੁਸੀਂ ਖਬਰਾਂ ਲਾਉਂਦੇ ਹੋ, ਗੁਰਦਾਸਪੁਰ 'ਚ ਟ੍ਰੈਫਿਕ ਜਾਮ ਲੱਗ ਗਿਆ, ਫਲਾਣਾ ਹੋ ਗਿਆ, ਢੀਂਗੜਾ ਹੋ ਗਿਆ। ਉਹਦੀ ਵਜ੍ਹਾ ਹੀ ਇਹ ਆ, ਇੱਥੋਂ ਰਾਹ ਨਹੀਂ ਮਿਲਦਾ, ਪਿੱਛੇ ਕਾਰਾਂ ਵਾਲੇ ਰੁਕ ਜਾਂਦੇ ਨੇ।
ਹੁਣ ਕੀ ਕਰੋਗੇ, ਅਗਲਾ ਸਟੈਪ ਕੀ ਹੈ?
ਅਗਲਾ ਸਟੈਪ ਤੁਹਾਨੂੰ ਦੱਸਤਾ ਜੀ, ਇੱਕ ਮਹੀਨੇ ਬਾਅਦ ਮੈਂ ਬੱਸ ਸਟੈਂਡ ਦੀ ਪਰਚੀ ਬੰਦ ਕਰਾਵਾਂਗਾ।
ਕੋਈ ਅੱਡਾ ਫੀਸ ਨਹੀਂ?
ਨਹੀਂ ਦੇਵਾਂਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ, ਮੈਂ ਪ੍ਰੈਜ਼ੀਡੈਂਟ ਆ ਸਰਬੱਤ ਦਾ ਭਲਾ ਪ੍ਰਾਈਵੇਟ ਬੱਸ ਕੰਡਕਟਰ ਯੂਨੀਅਨ ਦਾ। ਸਰ, ਸਾਨੂੰ ਬੱਸ ਸਟੈਂਡ ਤੇ ਬਹੁਤ ਸਾਰੀਆਂ ਮੁਸ਼ਕਲਾਂ ਆ ਰਹੀਆਂ ਹੈ। ਇਸ ਬਾਰੇ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ। ਇੱਥੇ ਕੁਝ ਅਫਸਰ ਆਏ ਸੀ, ਉਹਨਾਂ ਦੇ ਨਾਲ ਉਲਟਾ ਸਗੋਂ ਉਹਨਾਂ ਨੇ ਕੁਝ ਸਾਨੂੰ ਜਵਾਬ ਸਹੀ ਨਹੀਂ ਦਿੱਤਾ। ਆਪਾਂ ਕਹਿੰਦੇ ਵੀ ਜਿਹੜੀਆਂ ਸਾਡੀਆਂ ਬੱਸਾਂ ਆ, ਉਹ ਸਹੀ ਤਰੀਕੇ ਨਾਲ ਅੰਦਰ ਆਉਣ। ਰੋਂਗ ਸਾਈਡ ਤੋਂ ਆਉਂਦੀਆਂ ਆ ਜੀ। ਕਿੱਥੇ ਬੱਸਾਂ ਦਾ ਆਉਣਾ ਜਾਣਾ ਬੰਦ ਆ, ਉਹਦੀ ਥਾਂ ਤੇ ਇਹਨਾਂ ਨੇ ਪੈਸਾ ਧੇਲਾ ਲੈ ਕੇ ਆਟੋ ਰਿਕਸ਼ਾ ਲਗਾਏ ਗਏ ਆ ਵੀ ਸਾਡੇ ਬੱਸਾਂ ਦਾ ਸਾਧਨ ਨਹੀਂ ਲਗਾਇਆ, ਉਹਨਾਂ ਨੂੰ ਲਗਾਇਆ ਗੇਟ ਤੇ। ਕੋਈ ਵੀ ਹਾਦਸਾ ਹੋ ਸਕਦਾ, ਕਦੀ ਵੀ ਹੋ ਸਕਦਾ ਆ। ਤੇ ਆਪਾਂ ਇਹਨਾਂ ਨੂੰ ਕਿਹਾ ਵੀ ਸਿੱਧਾ ਰਸਤਾ ਖੋਲੋ, ਉਹ ਕਹਿੰਦੇ ਵੀ ਨਹੀਂ ਜੀ, ਇਹ ਰਸਤਾ ਨਹੀਂ ਖੁੱਲਣਾ, ਤੁਹਾਨੂੰ ਉੱਧਰੋਂ ਹੀ ਆਣੇ ਪੈਣਾ ਆ। ਬਹੁਤ ਭਾਰੀ ਮੁਸ਼ਕਲ ਆ। ਬਾਕੀ ਇੱਥੇ ਸਕੂਟਰ, ਮੋਟਰਸਾਈਕਲ, ਕਾਰ ਵਾਲਿਆਂ ਨੂੰ ਬਿਲਕੁਲ ਨਹੀਂ ਮਨਾ ਕਰਦੇ, ਕਿਉਂਕਿ ਜੋ ਪਰਚੀ ਬਣਦੀ ਆ, ਉਹ ਪਰਚੀ ਆਪਾਂ ਦੇਈਦੀ ਆ ਸਹੀ ਤਰੀਕੇ ਨਾਲ। ਕਿਸੇ ਨੂੰ ਵੀ ਕਹਿਣ ਚਲੋ ਹਾਦਸਾ ਨਾ ਹੋਵੇ ਹਨਾ, ਤੇ ਇੱਥੇ ਕੋਈ ਤਰੀਕੇ ਨਾਲ ਕੰਮ ਨਹੀਂ ਸਹੀ ਹੋ ਰਿਹਾ। ਸਾਨੂੰ ਬੇਨਤੀ ਕਰਦੇ ਆ ਆਪਾਂ ਅਫਸਰਾਂ ਅੱਗੇ ਵੀ ਸਾਡਾ ਮੇਨ ਰਾਹ ਖੋਲ੍ਹਿਆ ਜਾਵੇ।
ਕਾਰਾਂ ਵਾਲਿਆਂ, ਸਕੂਟਰਾਂ ਵਾਲਿਆਂ ਨਾਲ ਲੜਾਈਆਂ ਵੀ ਹੁੰਦੀਆਂ ਹੋਣ?
ਲੜਾਈਆਂ ਵੀ ਹੁੰਦੀਆਂ ਜੀ, ਜੇ ਕਹੀਏ ਤੇ ਜੀ ਅੱਗੋਂ ਸਾਡੇ ਗਲ ਪੈਂਦੇ ਆ, ਬੰਦੇ ਲੈ ਕੇ ਆ ਜਾਂਦੇ ਆ, ਇਕੱਠੇ ਕਰਕੇ ਆ ਜਾਂਦੇ ਆ। ਆਪਾਂ ਤੁਹਾਨੂੰ ਪਤਾ ਡਰਾਈਵਰ ਕੰਡਕਟਰ ਹੀ ਹੁੰਦੇ ਆ ਇੱਥੇ।
ਸਿਕਿਉਰਿਟੀ ਵੀ ਨਹੀਂ ਹੈ।
ਸਿਕਿਉਰਿਟੀ, ਪੁਲਿਸ ਸਿਕਿਉਰਿਟੀ ਵੀ ਨਹੀਂ ਹੈ ਇੱਥੇ ਕੋਈ ਵੀ। ਕੋਈ ਵੀ ਲੜਾਈ ਝਗੜਾ ਹੋ ਜੇ ਵੀ ਮੌਕੇ ਤੇ ਆਪਾਂ ਕਿਹਨੂੰ ਕਹਿ ਸਕਦੇ? ਕਿਸੇ ਨੂੰ ਵੀ ਨਹੀਂ ਕਹਿ ਸਕਦੇ। ਕੋਈ ਪੁਲਿਸ ਚੌਂਕੀ ਹੋਵੇ, ਕੋਈ ਦੋ ਚਾਰ ਮੁਲਾਜ਼ਮ ਖੜੇ ਹੋਣ ਤੇ ਅਗਲਿਆਂ ਨੂੰ ਵੀ ਡਰ ਹੋਵੇ ਵੀ ਹਾਂ ਜੀ ਇੱਥੇ ਕੋਈ ਸਿਕਿਉਰਿਟੀ ਹੈਗੀ ਆ।
ਕੀ ਅਗਲਾ ਸਟੈਪ ਕੀ ਹੈ ਹੁਣ?
ਇਹੀ ਹੈ ਜੀ, ਅਸੀਂ ਬੇਨਤੀ ਕਰਦੇ ਹਾਂ ਆਪਣੇ ਅਫਸਰਾਂ ਅੱਗੇ ਵੀ ਸਾਡੀ ਮੁਸ਼ਕਲ ਦਾ ਹੱਲ ਕੀਤਾ ਜਾਵੇ। ਕਿਸੇ ਮੌਕੇ ਵੀ ਬਹੁਤ ਤਗੜਾ ਹਾਦਸਾ ਹੋ ਸਕਦਾ ਜੀ, ਛੋਟਾ ਨਹੀਂ, ਬਹੁਤ ਜ਼ਿਆਦਾ ਤਗੜਾ ਹਾਦਸਾ ਹੋ ਸਕਦਾ ਹੈ, ਜਿਹੜੀਆਂ ਰੋਂਗ ਸਾਈਡ ਤੋਂ ਗੱਡੀਆਂ ਆਉਂਦੀਆਂ ਆ।
ਨਾਮ?
ਸੇਮ ਹੀ ਸਰ।
ਹਾਂਜੀ, ਮੈਂ ਨਾ ਰਜੇਸ਼ ਕੁਮਾਰ ਰਿੰਕੂ, ਮੈਂ ਕਰਤਾਰ ਬੱਸ ਦਾ ਕੰਡਕਟਰ ਹਾਂ ਜੀ। ਜਿੱਦਾਂ ਸਾਡੇ ਪ੍ਰਧਾਨ ਸਾਹਿਬ ਨੇ ਕਿਹਾ ਹੈ ਜੀ ਕਿ ਸਾਨੂੰ ਬਹੁਤ ਪ੍ਰੋਬਲਮ ਹੁੰਦੀ ਹੈ ਜੀ। ਹੁਣ ਅਸੀਂ ਇੱਥੋਂ ਗੱਡੀ ਕਾਊਂਟਰ ਤੋਂ ਕੱਢਦੇ ਹਾਂ ਜੀ, ਬਾਹਰ ਟ੍ਰੈਫਿਕ ਜਾਮ ਹੁੰਦੀ ਆ, ਟਾਈਮ ਸਾਡੇ ਕੋਲ ਘੱਟ ਹੁੰਦਾ। ਜਦੋਂ ਅਸੀਂ ਗੱਡੀਆਂ ਭਜਾਉਂਦੇ ਆ, ਉਹਦੀ ਸਾਨੂੰ ਬਹੁਤ ਦਿੱਕਤ ਆਉਂਦੀ ਹੈ ਜੀ। ਕੁਝ ਸਵਾਰੀਆਂ ਨੂੰ ਕਹਿੰਦੀਆਂ ਕਿ ਤੁਸੀਂ ਗੱਡੀ ਰਫ ਚਲਾਉਂਦੇ ਹੋ। ਅਸੀਂ ਫਿਰ ਕੀ ਕਰਨਾ ਜੀ? ਉਹ ਪ੍ਰੋਪਰ ਜਾਮ ਲੱਗ ਹੀ ਗਿਆ ਬਾਹਰ, ਟ੍ਰੈਫਿਕ ਰੋਂਗ ਸਾਈਡ ਆ ਰਹੀ ਆ, ਅਸੀਂ ਕੀ ਕਰਾਂਗੇ? ਸਾਨੂੰ ਤੇ ਗੱਡੀਆਂ ਟਾਈਮ ਚੱਕਣ ਦੇ ਮਾਰੇ ਸਾਨੂੰ ਤਾਂ ਗੱਡੀਆਂ ਭਜਾਉਣੀਆਂ ਪੈਣਗੀਆਂ ਜੀ। ਜੋ ਗੱਡੀਆਂ ਭਜਾਉਂਦੇ ਆ ਤੇ ਫਿਰ ਲੋਕ ਸਾਡੇ ਦੁਆਲੇ ਹੁੰਦੇ ਆ ਜੀ। ਰੱਬ ਨਾ ਕਰੇ ਕਿ ਕੋਈ ਐਨੀ ਬਣੀ ਹੋਏ ਤੇ ਲੋਕ ਤੇ ਸਾਡੇ ਦੁਆਲੇ ਹੁੰਦੇ ਆ ਜੀ। ਇਸ ਕਰਕੇ ਇਹ ਰਿਕੁਐਸਟ ਕਰਨੀ ਆ ਕਿ ਜਿਹੜੀ ਪ੍ਰੋਪਰ ਟ੍ਰੈਫਿਕ ਆ ਕੰਟਰੋਲ ਕੀਤੀ ਜਾਏ, two wheeler, four wheeler bus stand ਦੇ ਵਿੱਚ ਆਣੇ ਬੰਦ ਹੋ ਜਾਣ। ਤੇ ਸਾਡਾ ਮਸਲਾ ਇਹੋ ਹੀ ਆ, ਜਿੱਦਾਂ ਪ੍ਰਧਾਨ ਸਾਹਿਬ ਨੇ ਕਿਹਾ, ਅਸੀਂ ਮਹੀਨੇ ਬਾਅਦ ਪ੍ਰੋਪਰ ਪਰਚੀ ਲਾਣਾ ਬੰਦ ਕਰ ਦਿਆਂਗੇ। ਅਸੀਂ ਮਹੀਨੇ ਬਾਅਦ ਸਾਰੇ ਯੂਨੀਅਨ ਵੀ ਕਹਿ ਦੇਗੀ ਸਾਡੀ, ਅਸੀਂ ਪਰਚੀ ਲਾਣਾ ਬੰਦ ਕਰ ਦਿਆਂਗੇ ਜੀ।